ਪਾਇਨੀਅਰ ਦੇ ਵਿੱਚ ਤਿਆਰ ਕਰਾਉਂਦੇ ਆ, ਕੋਈ ਸੱਠ ਸੱਠ ਪੈਂਹਠ ਪੈਂਹਠ ਹਜ਼ਾਰ ਰੁਪਈਆ ਲੈਂਦੇ ਆ ਚਾਰ ਚਾਰ ਬਾਰਾਂ ਇੰਚੀ ਲਾ ਕੇ।
ਹੂੰ ਹੂੰ ਹੂੰ
ਇਹ ਸਿਸਟਮ ਲਗਭਗ ਆਪਾਂ ਪੰਤਾਲੀ ਸੰਤਾਲੀ ਕੁ ਹਜ਼ਾਰ ਰੁਪਏ ਦੇ ਵਿੱਚ ਤਿਆਰ ਕਰਕੇ ਦੇ ਦਿਆਂਗੇ। ਤੇ ਪੈ ਹਾਂ, ਤੇ ਪੈਂਹਠ ਹਜ਼ਾਰ ਵਾਲਾ ਬੰਦਾ ਸਿਸਟਮ ਲਵਾ ਕੇ ਲਿਆਊਗਾ, ਬਰਾਬਰ ਲਾਵਾਂਗੇ, ਉਸੇ ਦੇ ਮੂੰਹੋਂ ਕਹਾ ਦਿਆਂਗੇ ਵੀ ਇਹ ਵਧੀਆ।
ਇੰਨਾ ਫਰਕ? ਹੂੰ ਮੈਂ ਆਪਾਂ ਕਹੀਏ ਰੇਡੀਓ ਨਹੀਂ ਘਰੇ ਮੋਟਰ ਮਾਟਰ ਤੇ ਰੱਖਣ।
ਇਹ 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 ਅਸਲ ਦੇ ਵਿੱਚ ਸਵਰਾਜ ਕੰਪਨੀ ਵਾਲਿਆਂ ਨੇ ਗਿਫਟ ਕੀਤਾ ਬਾਈ।
ਅੱਛਾ, ਸਵਰਾਜ ਕੰਪ
ਮੰਨ ਕੇ ਚਲੋ ਵੀ ਆਹ ਗਿਆਰਾਂ ਬਾਰਾਂ ਹਜ਼ਾਰ ਤੋਂ ਸ਼ੁਰੂ ਹੋ ਜਾਂਦੀਆਂ ਆਹ ਪੇਟੀਆਂ।
ਆਹਾ,
ਹਾਂ, ਤੇ ਉਦੋਂ ਬਾਅਦ ਤਾਂ ਆਪਣੇ ਕੋਲੇ ਤੁਸੀਂ ਰੇਂਜ, ਤੁਸੀਂ ਜਿੱਥੇ ਬੰਦੇ ਦੀ ਲਿਮਟ ਹੈਗੀ ਹੈ ਉੱਥੋਂ ਤੱਕ ਆਪਣੇ ਕੋਲ ਕੁਆਲਿਟੀ ਬਾਈ ਜਿਹੜਾ ਮਰਜ਼ੀ ਸਿਸਟਮ ਲੈ ਲੈ, ਚਾਹੇ ਆਪਣਾ ਸਭ ਤੋਂ ਛੋਟਾ ਮਾਡਲ ਇਹ ਆ ਬਾਈ ਦਸ ਇੰਚੀ ਟੇਪਰ ਪੇਟੀ ਜੀ, ਸਿੰਪਲ ਦੋ ਸਪੀਕਰ ਵੂਫਰ ਇਕੱਠੇ ਹੁੰਦੇ ਆ ਜਿਹੜੇ ਉਹ ਲੱਗੇ ਹੋਏ ਹੈਗੇ।
ਉੱਥੋਂ ਤਾਂ ਹੀ ਲੈ। ਆਹਾ, ਠੀਕ ਹੈ, ਉਹ ਵਾਲੇ ਆ, ਠੀਕ।
ਆਮ ਤਾਂ ਬਾਈ ਸੱਤ ਅੱਠ ਹਜ਼ਾਰ ਤੋਂ ਸੱਤ ਹਜ਼ਾਰ ਤੋਂ ਸ਼ੁਰੂ ਹੋ ਜਾਂਦਾ, ਲੇਕਿਨ ਜਿਹੜਾ ਹੁਣ ਮੰਨ ਲੋਕ ਲਵਾਉਂਦੇ ਨੇ ਜਿੱਥੋਂ ਲੋਕ ਚਾਹੁੰਦੇ ਨੇ, ਕਿਉਂਕਿ ਹੁਣ ਅੱਠ ਇੰਚੀ ਤਾਂ ਲਵਾਉਣੀ ਹਟ ਗਏ ਬਾਈ।
ਹੂੰ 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 ਹਾਂਜੀ ਦੋਸਤੋ, ਅੱਜ ਆਪਾਂ ਆਏ ਆ ਬਾਈ ਕਪਤਾਨ ਕੋਲੇ ਕੋਟ ਭਾਰੇ, ਤੇ ਬਾਈ ਕੋਲੇ ਮਿਊਜ਼ਿਕ ਸਿਸਟਮ ਹੈ। ਦੇਖੇ ਵੀਡੀਓ ਤਾਂ ਬਣਾਉਣ ਲੱਗਿਆ ਮੈਂ, ਭਾਂਤ ਭਾਂਤ ਦੇ ਮਿਊਜ਼ਿਕ ਸਿਸਟਮ ਬਣਾਈ ਜਾਂਦਾ ਬਾਈ, ਕੋਈ ਵੱਡੇ ਕੋਈ ਹੋਰ ਨਵੇਂ ਡਿਜ਼ਾਈਨ ਜਿਹਦੇ। ਆਪਾਂ ਆਮ ਨਾਰਮਲ ਪੇਟੀਆਂ ਦੇਣੇ ਹੁੰਦੇ ਆ ਬਾਰਾਂ ਇੰਚੀ ਪੰਦਰਾਂ ਇੰਚੀ ਵਾਲੀਆਂ, ਪਰ ਆਹ ਵੱਖਰੇ ਵੱਖਰੇ ਇੱਧਰ ਐਂ ਲਾਈਆਂ ਪਈਆਂ ਅਲੱਗ-ਅਲੱਗ ਡਿਜ਼ਾਈਨ ਜੇ ਕਰਕੇ। ਤੇ ਸਾਰੀ ਜਾਣਕਾਰੀ ਦੇਵਾਂਗੇ ਵੀਡੀਓ ਦੇ ਵਿੱਚ, ਬਣੇ ਰਹੋ, ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਕੀ ਹਾਲ ਨੇ ਬਾਈ ਜੀ?
ਵਧੀਆ ਬਾਈ, ਸਤਿ ਸ਼੍ਰੀ ਅਕਾਲ।
ਚੜ੍ਹਦੀ ਕਲਾ।
ਜਮਾਂ ਚੜ੍ਹਦੀ ਕਲਾ ਬਾਈ।
ਮੇਰਾ ਜੀ ਕਰਿਆ ਵੀਡੀਓ ਬਣਾਉਣ ਨੂੰ, ਇੱਕ ਤਾਂ ਹੋ ਵੀ ਸ਼ਾਮ ਜੇ ਗਈ, ਮੈਂ ਕਿਹਾ ਚੱਲ ਜਿਵੇਂ ਦੀ ਆਈ ਕੁਆਲਿਟੀ ਉਵੇਂ ਬਣਾਵਾਂਗੇ।
ਠੀਕ ਆ ਬਾਈ। ਹਾਂ ਹਾਂ ਬਾਈ,
ਅੱਜ ਗੱਲ ਕੀ ਸੀਗੀ ਵੀ ਆਹ ਜਿਹੜੇ ਮਿਊਜ਼ਿਕ ਸਿਸਟਮ ਅੱਡੋ ਅੱਡ ਪੇਟੀਆਂ ਪਈਆਂ। ਦਲੀਪ ਬਾਈ ਆ ਜਾ ਮਾੜਾ ਜਿਹਾ ਇੱਧਰ ਦਿਖਾ ਹੀ ਦੇਗੇ, ਕਿਹੜਾ ਆਖਣਗੇ ਵੀ ਪਤਾ ਨਹੀਂ ਕਿਵੇਂ ਆ, ਵੀ ਇੱਧਰ ਵੀ ਆਹ ਢੇਰ ਲਾਇਆ ਪਿਆ ਸਟਾਕ ਦੇਖੋ ਤੁਸੀਂ ਹਨਾ। ਤੇ ਇਹ ਕੀ ਚੱਕਰ ਕੀ ਆ ਵੀ ਅੱਡੋ ਅੱਡ ਜਿਹਾ ਕਿਵੇਂ ਆ, ਤਾਂ ਰੇਡੀਓ ਟਾਈਪ ਬਣਾਇਆ ਪਿਆ ਹੈਗਾ।
ਹਾਂਜੀ ਹਾਂਜੀ।
ਹਾਂ ਹਾਂ ਬਾਈ।
ਇਹ ਬਸ ਸਿਸਟਮ ਬਾਈ ਆਏ ਆਂਗੇ ਸਾਰੇ, ਜਿਵੇਂ ਜਿਵੇਂ ਰਿਕੁਆਇਰਮੈਂਟ ਹੈ, ਆਰਡਰ ਆਏ ਹੋਏ ਆ ਕਸਟਮਰ ਦੇ ਆਪਣੇ ਕੋਲੇ।
ਹੂੰ
ਇਹ ਚਾਰ ਪੰਦਰਾਂ ਇੰਚੀ ਚਾਰ ਵੇਸਾਂ ਦੇ ਨਾਲ ਆ ਬਾਈ।
ਆਹਾ, ਠੀਕ ਹੈ।
ਹਾਂ, ਪੰਦਰਾਂ ਇੰਚੀ ਚਾਰ ਵੇਸਾਂ ਨੇ ਤੇ ਨਾਲ ਇਹਦੇ ਓਵਲ ਆ ਗਏ ਪੰਜ ਬਾਈ, ਚਾਰ ਚਾਰ ਓਵਲ ਨੇ।
ਹਾਂ, ਆਹ ਕੀ ਹੈ? ਅੱਛਾ, ਇਹ ਤਾਂ ਲੱਗੂਗਾ,
ਹਾਂ, ਇਹ ਤਿਰਛੀ ਪੇਟੀ ਤਾਂ ਲੱਗਦੀ ਹੈਗੀ ਛਤਰੀ ਦੇ ਵਿੱਚ।
ਠੀਕ ਆ, ਛਤਰੀ ਦੇ ਨਾਲ, ਠੀਕ ਆ। ਲੈ ਵੀ ਅੱਡੋ ਅੱਡ।
ਤੇ ਕੁਆਲਿਟੀ ਇਹਦੀ ਇੰਨੀ ਕੁ ਵਧੀਆ ਬਾਈ, ਇਹਦੇ ਮੁਕਾਬਲੇ ਮੈਂ ਕਿਹਾ ਜਿਹੜਾ ਮਰਜ਼ੀ ਕੋਈ ਬ੍ਰਾਂਡ ਦਾ ਬੂਫਰ, ਜਿਹੜੀ ਮਰਜ਼ੀ ਬ੍ਰਾਂਡ ਦਾ ਬੂਫਰ ਲਾ ਲਓ, ਠੀਕ ਹੈ, ਉਹ ਤੋਂ ਉੱਤੇ ਵੱਜੂਗਾ ਤੇ ਬਜਟ ਉਹ ਤੋਂ ਬਹੁਤ ਘੱਟ ਹੋਊ।
ਹੂੰ ਹੂੰ ਇੱਕ ਗੱਲ ਤਾਂ ਹੈਗੀ ਆ ਵੀ ਆਪਾਂ ਮੰਨ ਲਾ ਵੀ ਕੋਈ ਪ੍ਰਮੋਸ਼ਨ ਨਹੀਂ ਕਰਦੇ, ਇੱਕ ਭਰਾਵੀਂ ਤੌਰ 'ਤੇ ਵੀਡੀਓ ਬਣਾਉਣੇ ਆ, ਇੱਕ ਕੁਆਲਿਟੀ ਤੌਰ 'ਤੇ ਵੀਡੀਓ ਬਣਾਉਣੇ ਆ, ਵੀ ਐਂ ਨਹੀਂ ਗਾ ਗੱਲ ਵੀ ਮੈਂ ਚਾਰ ਰੁਪਈਏ ਲੈ ਲਏ ਤੇ ਇਹਦੀ ਵਾਹ ਵਾਹ ਕਰ ਦੂੰਗਾ। ਗੱਲ ਕੀ ਆ ਵੀ ਆਪਣੇ ਨਾਲ ਭਰਾਵਾਂ ਵਾਲਾ ਪਿਆਰ ਆ। ਤੇ ਬਾਕੀ ਜਿਹੜੀ ਮੈਂ ਕੁਆਲਿਟੀ ਦੇਖੀ ਅੱਜ ਤੱਕ, ਜਿਹੜੇ ਵੀ ਭਰਾ ਲੈ ਕੇ ਗਏ ਮਿਊਜ਼ਿਕ ਸਿਸਟਮ, ਉਹ ਕਮੈਂਟ ਕਰਕੇ ਦੱਸਿਓ ਵੀ ਗੱਲਬਾਤ ਹੈਗੀ ਆ ਕਿ ਨਹੀਂ ਹੈ ਨਹੀਂ। ਬਾਕੀ ਸਿਰਾ ਗੱਲਬਾਤ ਹੈ। ਅੱਛਾ, ਇਹ ਤਾਂ ਹੋ ਗਿਆ, ਇਹਦਾ ਸੈੱਟ ਇਹ ਬਣ ਜਾਂਦਾ।
ਹਾਂਜੀ,
ਤੇ ਇਹਦੇ ਵਿੱਚ ਐਂਪ ਵਗੈਰਾ ਆਹ ਜਿਹੜੇ ਕਿਹੜੇ ਆਉਂਦੇ ਨੇ, ਮੋਨੋ ਆ ਜਾਂਦਾ?
ਇਹ ਮੋਨੋ ਲੱਗਦਾ ਬਈ, ਆਪਣਾ ਆਪ ਦਾ ਤਿਆਰ ਕਰਕੇ ਲਾਉਣੇ ਆ ਆਪਾਂ, ਆਹ ਵਾਲਾ ਮੋਨੋ ਹੈ ਇਹਦਾ।
ਠੀਕ ਹੈ, ਠੀਕ ਹੈ। ਹੂੰ
ਤੇ ਫਿਰ ਸਿਸਟਮ ਇਹ ਆ ਗਿਆ ਜਿਵੇਂ ਪੰਦਰਾਂ ਇੰਚੀ ਦੋ।
ਆਹ ਤਾਂ ਯਾਰ ਬਾਈ, ਆਹ ਤਾਂ ਜਿਵੇਂ ਆਪਾਂ ਕਹੀਏ ਰੇਡੀਓ ਨਹੀਂ ਘਰੇ ਮੋਟਰ ਮਾਟਰ ਤੇ ਰੱਖਣ।
ਇਹ ਇਹ ਇੱਕ ਇਹ ਅਸਲ ਦੇ ਵਿੱਚ ਸਵਰਾਜ ਕੰਪਨੀ ਵਾਲਿਆਂ ਨੇ ਗਿਫਟ ਕੀਤਾ ਬਾਈ।
ਅੱਛਾ, ਸਵਰਾਜ ਕੰਪਨੀ ਨੇ ਗਿਫਟ ਕੀਤਾ, ਠੀਕ ਹੈ।
ਆਹ ਦੇਖੋ ਮਾਰਕਾ ਵੀ ਲੱਗਿਆ ਹੋਇਆ, ਉਹਨਾਂ ਨੇ ਗਿਫਟ ਕੀਤਾ ਹੋਇਆ ਹੈਗਾ, ਇਹ ਕੰਪਨੀ ਵੱਲੋਂ ਆਇਆ ਹੋਇਆ ਹੈਗਾ।
ਅੱਛਾ, ਓਕੇ ਓਕੇ ਓਕੇ।
ਹਾਂ, ਤੇ ਆਹ ਸਿਸਟਮ ਹੈ ਜਿਹੜਾ ਇਹ ਪੰਦਰਾਂ ਇੰਚੀ ਦੋ ਬੇਸਾਂ ਤੇ ਅੱਠ ਸਪੀਕਰਾਂ ਵਾਲਾ ਆ ਗਿਆ ਬਾਈ।
ਹੂੰ ਅੱਠ ਸਪੀਕਰ ਦੋ ਟਵੀਟਰ ਆ ਗਏ, ਠੀਕ ਹੈ।
ਹਾਂ ਹਾਂਜੀ, ਤੇ ਕੁਆਲਿਟੀ ਬਾਈ ਜਿਹੜਾ ਮਰਜ਼ੀ ਸਿਸਟਮ ਲੈ ਲੈ, ਚਾਹੇ ਆਪਣਾ ਸਭ ਤੋਂ ਛੋਟਾ ਮਾਡਲ ਇਹ ਆ ਬਾਈ ਦਸ ਇੰਚੀ ਟੇਪਰ ਪੇਟੀ ਜੀ, ਸਿੰਪਲ ਦੋ ਸਪੀਕਰ ਵੂਫਰ ਇਕੱਠੇ ਹੁੰਦੇ ਆ ਜਿਹੜੇ ਉਹ ਲੱਗੇ ਹੋਏ ਹੈਗੇ।
ਆਹ ਠੀਕ ਹੈ, ਉਹ ਵਾਲੇ ਆ, ਠੀਕ ਹੈ।
ਕੁਆਲਿਟੀ ਏ ਵਨ ਹੋਊਗੀ ਬਾਈ, ਲਾਈਫ ਹੋਊਗੀ ਚੀਜ਼ ਦੀ ਜਿਹੜੀ ਲਾ ਕੇ ਦੇਵਾਂਗੇ, ਠੀਕ ਹੈ।
ਹੂੰ ਠੀਕ ਹੈ, ਠੀਕ ਹੈ।
ਤੇ ਲੁੱਕ ਵੀ ਹੋਊਗੀ ਚੀਜ਼ ਦੀ।
ਠੀਕ ਹੈ।
ਤੇ ਰੇਟ ਇਹਦਾ ਮੰਨ ਕੇ ਚੱਲੋ ਬਾਈ ਲਗਭਗ ਬਾਰਾਂ ਕੁ ਹਜ਼ਾਰ ਰੁਪਏ ਤੋਂ ਇਹ ਸ਼ੁਰੂ ਹੋ ਜਾਂਦੀ ਹੈ ਪੇਟੀ ਆਪਣੇ ਕੋਲ।
ਇਹ ਇਹ ਮਤਲਬ ਸਿੱਧੀ ਤਾਂ ਛਤਰੀ ਤੇ ਲੱਗ ਜਾਂਦੀ ਟੇਢੀ ਵੀ, ਮੰਨ ਲਾ ਕਈਆਂ ਨੂੰ ਪਿੱਛੋਂ ਦੇਖਣ ਤੇ ਦਿੱਕਤ ਆਉਂਦੀ ਹੈ, ਤਿਰਛੀ ਲੱਗ ਜਾਂਦੀ।
ਹਾਂ, ਤਿਰਛੀ ਬਾਈ, ਤਿਰਛੀ ਪੇਟੀ ਚੱਲਦੀ। ਹਾਂ, ਛੋਟਾ ਸਿਸਟਮ ਕਿਸੇ ਨੇ ਲਵਾਉਣਾ, ਇਹ 'ਚ ਆਪਾਂ ਦਸ ਇੰਚੀ, ਬਾਰਾਂ ਇੰਚੀ ਵੀ ਬਣਾ ਦਿੰਨੇ ਆ, ਓਵਲ ਦੇ ਵਿੱਚ ਵੀ ਬਣਾ ਕੇ ਦਿੰਨੇ ਆ।
ਅੱਛਾ। ਹੂੰ।
ਓਵਲ ਦੀ ਆਹ ਬਣੀ ਪਈ ਆ ਪੇਟੀ ਬਾਈ।
ਓਵਲ।
ਹਾਂ, ਰੀਜਨਲ ਓਵਲ ਲਾ ਕੇ ਪਾਇਨੀਅਰ ਦੇ, ਇਹ ਵੀ ਜਮਾਂ ਐਨ ਇੱਕ ਨੰਬਰ ਚੀਜ਼ ਹੋਊ ਬਾਈ।
ਓਵਲ ਤੁਸੀਂ ਏਅਰ ਸਪੀਕਰਾਂ ਨੂੰ ਬੋਲਦੇ ਹੋ?
ਹਾਂ, ਓਵਲ ਸਪੀਕਰ, ਇਹ ਓਵਲ ਪੇਟੀ ਕਹਿ ਦਿੰਦੇ ਆ ਇਹਨੂੰ।
ਠੀਕ ਹੈ, ਓਵਲ ਪੇਟੀ ਕਹਿ ਦਿੰਦੇ ਆ।
ਹਾਂ, ਇਹ ਆਮ ਪਹਿਲਾਂ, ਹਾਂ, ਤਿਰਛੀ ਇਹ ਆ ਬਾਈ, ਕਿਸੇ ਨੇ ਆਪ ਤਿਆਰ ਸਾਰਾ, ਮਤਲਬ ਇਹ ਵੀ ਆਪਾਂ ਤਿਆਰ ਕਰਦੇ ਆ, ਇਹ ਵੀ ਆਪਾਂ ਹੀ ਤਿਆਰ ਕਰ ਇਹ।
ਇਹ ਵੀ ਸੇਮ ਹੀ ਆ, ਤਿਰਛੀ ਆ ਨਹੀਂ? ਇਹ ਆ ਗਈ ਜਿਵੇਂ ਤੁਸੀਂ ਆਪ ਤਿਆਰ ਕਰਦੇ ਹੋ ਆ, ਜਿਵੇਂ ਕੰਪਨੀ ਦੇ ਪੋਇਨਰ ਦੇ ਆ ਗਏ।
ਹਾਂ, ਸਪੀਕਰ ਕੰਪਨੀ ਦੇ ਜਿਵੇਂ ਹੁਣ ਆਮ ਕਸਟਮਰ ਦੀ ਡਿਮਾਂਡ ਹੁੰਦੀ ਆ ਵੀ ਯਾਰ ਤਿਰਛੀ ਪੇਟੀ ਪਾਇਨੀਅਰ ਦੀ ਲਾਉਣੀ ਆ ਆਪਾਂ, ਇਹ ਉਹ ਚੀਜ਼ ਬਣਾ ਕੇ ਦਿੱਤੀ ਹੈ।
ਹੂੰ। ਕਸਟਮਰ ਦੀ ਡਿਮਾਂਡ। ਹੂੰ। ਠੀਕ ਆ।
ਤੇ ਕੁਆਲਿਟੀ ਮੈਂ ਐਨ ਇੱਕ ਨੰਬਰ ਬਾਈ, ਸਾਰਾ ਕੁਝ ਐਂਪ ਸਾਰਾ ਸਿਸਟਮ ਇਹਦੇ ਵਿੱਚ ਹੋਊਗਾ, ਕੋਈ ਇਹ ਤੋਂ ਪੇਟੀ ਤੋਂ ਐਕਸਟਰਾ ਚੀਜ਼ ਨਹੀਂ ਹੋਊਗੀ ਬਾਹਰ।
ਆ ਤੁਸੀਂ ਇਹ ਮਤਲਬ ਡਿਜ਼ਾਈਨ ਵਾਸਤੇ ਬਣਾਉਣੇ ਆ ਜਾਂ ਕੋਈ ਇਹਦਾ ਫਾਇਦਾ ਵੀ ਹੁੰਦਾ?
ਨਹੀਂ, ਇਹ ਤਾਂ ਬਸ ਇਹਦੇ ਨਾਲ ਇੱਕ ਤਾਂ ਲੁੱਕ ਆਉਂਦੀ ਆ ਬਈ ਵਧੀਆ, ਤੇ ਇੱਕ ਇਹ ਥੋੜਾ ਜਿਹਾ ਫਲੱਪੀ ਹੁੰਦੀ ਆ ਚੀਜ਼, ਇਹ ਥੋੜਾ ਜਿਹਾ ਪੋਲਾ ਹੁੰਦਾਗਾ।
ਹੂੰ ਹੂੰ ਹੂੰ। ਅੱਛਾ, ਠੀਕ ਹੈ।
ਹਾਂ, ਉਹਦੇ ਨਾਲ ਇਹ ਹੁੰਦਾ ਵੀ ਆ ਜਿਹੜੇ ਵੂਫਰਾਂ ਦੇ ਵਿੱਚ ਨਾ ਇਹ ਮਤਲਬ ਸਪੇਸ ਨਹੀਂ ਰਹਿੰਦੀ, ਹਵਾ ਨਹੀਂ ਨਿਕਲਦੀ ਕਰਦੀ ਸਪੀਕਰਾਂ ਦੇ ਵਿੱਚ।
ਠੀਕ ਹੈ, ਵੀ ਵਧੀਆ ਆਵਾਜ਼ ਬਣਦੀ ਹੈ।
ਹਾਂ, ਦੋਨੇ ਗੱਲਾਂ।
ਹੂੰ, ਆਹ ਤਾਂ ਕਾਰਾਂ ਵਾਲਾ ਬਈ।
ਇਹ ਗੱਡੀਆਂ ਦੇ ਵਿੱਚ ਬਈ ਸਿੰਗਲ ਵੂਫਰ ਹੈਗਾ, ਫਿਰ ਡਬਲ ਵੂਫਰ ਦੇ ਵਿੱਚ ਵੀ ਆ ਪਿੱਛੇ ਪਿਆਗਾ ਹਨਾ ਇਹ ਮਤਲਬ।
ਹਾਂ, ਠੀਕ ਹੈ। ਆਹ ਦੇਖ ਸਕਦੇ ਹੋ ਦੋਸਤੋ, ਆ ਡਬਲ ਵੂਫਰ ਦੇ ਵਿੱਚ ਆ ਤੇ ਸਪੀਕਰ ਆ ਗਏ ਚਾਰ ਤੇ ਦੋ ਟਵੀਟਰ ਆ ਗਏ।
ਹਾਂ ਬਸ, ਹਾਂ। ਤੇ ਇਹਦੀ ਇੰਨੇ ਕੁ ਰੇਟ ਬਾਈ ਆਪਣੇ ਕੋਲੇ ਮੰਨ ਲਓ ਵੀ ਹੁਣ ਜਿਹੜੇ ਆਮ ਤਾਂ ਬਾਈ ਸੱਤ ਅੱਠ ਹਜ਼ਾਰ ਤੋਂ, ਸੱਤ ਹਜ਼ਾਰ ਤੋਂ ਸ਼ੁਰੂ ਹੋ ਜਾਂਦਾ, ਲੇਕਿਨ ਜਿਹੜਾ ਹੁਣ ਮੰਨ ਲੋਕ ਲਵਾਉਂਦੇ ਨੇ, ਜਿੱਥੋਂ ਲੋਕ ਚਾਹੁੰਦੇ ਨੇ, ਕਿਉਂਕਿ ਹੁਣ ਅੱਠ ਇੰਚੀ ਤਾਂ ਲਵਾਉਣੀ ਹਟ ਗਏ ਬਾਈ।
ਤੇ ਰੇਟ ਕਿੱਥੋਂ ਤੋਂ ਸਟਾਰਟ ਹੋ ਜਾਂਦਾ ਘੱਟੋ ਘੱਟ? ਹੂੰ ਹੂੰ ਹੂੰ। ਛੋਟਾ ਹੋ ਜਾਣਾ।
ਹਾਂ, ਉਹ ਤਾਂ ਛੋਟਾ ਕੋਈ ਲਵਾਉਂਦੇ ਨਹੀਂ, ਲੇਕਿਨ ਹੈ ਆਪਣੇ ਕੋਲ ਉਹ ਵੀ ਹੈਗੇ ਆ।
ਹੂੰ। ਅੱਛਾ।
ਤੇ ਮੰਨ ਕੇ ਚੱਲੋ ਵੀ ਆ ਗਿਆਰਾਂ ਬਾਰਾਂ ਹਜ਼ਾਰ ਤੋਂ ਸ਼ੁਰੂ ਹੋ ਜਾਂਦੀਆਂ ਆਹ ਪੇਟੀਆਂ।
ਆਹਾ,
ਹਾਂ, ਤੇ ਉਦੋਂ ਬਾਅਦ ਤਾਂ ਆਪਣੇ ਕੋਲੇ ਤੁਸੀਂ ਰੇਂਜ, ਤੁਸੀਂ ਜਿੱਥੇ ਬੰਦੇ ਦੀ ਲਿਮਟ ਹੈਗੀ ਹੈ ਉੱਥੋਂ ਤੱਕ ਆਪਣੇ ਕੋਲੇ ਹੈਗਾ ਸਿਸਟਮ ਆਪਣੇ।
ਉੱਥੋਂ ਤਾਂ ਹੀ ਲੈ ਜਾਓ ਖਿੱਚ ਕੇ। ਪਰ ਇੱਕ ਗੱਲ ਹੈ ਵੀ ਰੇਟ ਦਾ ਵੀ ਬਹੁਤ ਫਰਕ ਆ ਤੇ ਕੁਆਲਿਟੀ ਦੁੱਗਣੀ ਹੋਊਗੀ।
ਦੁੱਗਣੀ ਬਾਈ, ਜਿਹੜੀ ਚੀਜ਼ ਕਹਿ ਕੇ ਦੇਵਾਂਗੇ, ਜਿਹਦੇ ਨਾਲ ਮਰਜ਼ੀ ਕੰਪੇਅਰ, ਮਤਲਬ ਕੰਪੇਅਰ ਕਰ ਲਿਓ ਸਾਡਾ ਰੇਟ ਦਾ ਵੀ ਤੇ ਕੁਆਲਿਟੀ ਦਾ ਵੀ।
ਕੰਪੈਰੀਜ਼ਨ ਕਰ ਲਿਓ, ਕੰਪੇਅਰ ਕਰ ਲਿਓ, ਗੱਲਬਾਤ ਸਿਰਾ ਕੁਆਲਿਟੀ ਦਾ।
ਹਾਂ, ਇਹ ਚਾਰ ਸਬ ਵੂਫਰ ਹੈ ਬਾਈ ਇਹਦੇ 'ਚ।
ਆ ਬਾਈ ਚਾਰ ਬੂਫਰ ਆ ਗਏ। ਇਹ ਪੇਟੀ ਥੋੜੀ ਵੱਖਰੀ ਜਿਹੀ ਲੱਗ ਰਹੀ ਹੈ ਇਹ ਡਿਜ਼ਾਈਨ।
ਇਹ ਹਾਂ ਬਾਈ, ਇਹ ਜੂ ਦੇ ਵਿੱਚ ਫਿੱਟ ਹੁੰਦੀ ਹੈ, ਇਹ ਵੀ ਕਿਸੇ ਕਸਟਮਰ ਦੀ ਡਿਮਾਂਡ ਤੇ ਤਿਆਰ ਕੀਤੀ ਹੋਈ ਹੈ।
ਹੂੰ। ਤੇ ਇਹਦੇ ਸਪੀਕਰ ਬਾਈ ਸਾਈਡਾਂ ਤੇ ਕਿ
ਇਹਦੇ ਲੱਗਦੀ ਨਹੀਂ ਬਈ, ਇਹਦੇ ਨਾਲ ਓਵਰ ਪੇਟੀ, ਓਵਲ ਪੇਟੀ ਲੱਗੂਗੀ ਇਸ ਤਰੀਕੇ ਦੀ।
ਆ ਜਮਾ ਸੇਮ ਇਸ ਤਰ੍ਹਾਂ ਦੀ ਜਿਵੇਂ ਆਹ ਪਈ ਹੈ।
ਹਾਂ ਹਾਂ, ਜਿਵੇਂ ਇਹ ਦੋ ਪੇਟੀਆਂ ਲੱਗਣਗੀਆਂ ਇਹਦੇ।
ਠੀਕ ਆ, ਲੈ ਵੀ ਇਦਾਂ ਦੀਆਂ ਪੇਟੀਆਂ ਵੀ ਵਾਲੇ ਤਿਆਰ ਕਰਕੇ ਦਿੰਦੇ ਆ।
ਹਾਂ, ਇਹ ਚਾਰ ਸਬ ਵੂਫਰ ਹੈ। ਇਹ ਵੀ ਮੈਂ ਇਹ ਦੱਸਦਾ ਬਲਜਿੰਦਰ, ਜਿਵੇਂ ਪਾਇਨੀਅਰ ਦੇ ਵਿੱਚ ਤਿਆਰ ਕਰਾਉਂਦੇ ਆ, ਕੋਈ ਸੱਠ ਸੱਠ ਪੈਂਹਠ ਪੈਂਹਠ ਹਜ਼ਾਰ ਰੁਪਈਆ ਲੈਂਦੇ ਆ ਚਾਰ ਚਾਰ ਬਾਰਾਂ ਇੰਚੀ ਲਾ ਕੇ।
ਹੂੰ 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 ਹੂੰ।
ਇਹ ਸਿਸਟਮ ਲਗਭਗ ਆਪਾਂ ਪੰਤਾਲੀ ਸੰਤਾਲੀ ਕੁ ਹਜ਼ਾਰ ਰੁਪਏ ਦੇ ਵਿੱਚ ਤਿਆਰ ਕਰਕੇ ਦੇ ਦਿਆਂਗੇ। ਤੇ ਪੈ ਹਾਂ, ਤੇ ਪੈਂਹਠ ਹਜ਼ਾਰ ਵਾਲਾ ਬੰਦਾ ਸਿਸਟਮ ਲਵਾ ਕੇ ਲਿਆਊਗਾ, ਬਰਾਬਰ ਲਾਵਾਂਗੇ, ਉਸੇ ਦੇ ਮੂੰਹੋਂ ਕਹਾ ਦਿਆਂਗੇ ਵੀ ਇਹ ਵਧੀਆ।
ਇੰਨਾ ਫਰਕ ਆ। ਹੂੰ। ਐਡੀ ਗੱਲਬਾਤ ਹੈ ਇਹਦੀ।
ਹਾਂ, ਏਡੀ ਗੱਲਬਾਤ ਇਹਦੀ, ਇੰਨੀ ਕੁ ਪਿਆਰੀ ਬੇਸ ਤੇ ਇੰਨੀ ਕੁ ਵਧੀਆ ਕੁਆਲਿਟੀ ਆ ਬਾਈ।
ਆ ਜਿਹੜੇ ਵੀਡੀਓ ਵੇਖੀ ਜਾਂਦੇ ਆ ਭਰਾ ਬਾਈ, ਜੇ ਬੰਦਾ ਤੁਹਾਨੂੰ ਚੈਲੰਜ ਕਰ ਰਿਹਾ ਜਾਂ ਕੰਪੈਰੀਜ਼ਨ ਦੀ ਗੱਲ ਕਰ ਰਿਹਾ ਤਾਂ ਕੋਈ ਗੱਲਬਾਤ ਹੋਊਗੀ ਤਾਂ ਹੀ ਕਰ ਰਿਹਾ, ਨਹੀਂ ਅਗਲਾ ਕਹਿੰਦੇ ਵੀ ਐਡਾ ਪੰਗਾ ਲੈਣ ਦੀ ਲੋੜ ਨਹੀਂ ਹੈ ਨਾ।
ਬਾਈ ਉਹ ਟਰੈਕਟਰ ਖੜਾ ਮਾਰਿਆ ਦਲੀਪ ਮਾਰੀ, ਇਹਦੇ ਤੇ ਪਾਇਨੀਅਰ ਦੇ ਚਾਰ ਬੇਸਾਂ ਤੇ ਓਵਲ ਸਿਸਟਮ ਲੱਗਿਆ ਹੋਇਆ ਸੀ, ਤੇ ਉਹਨੇ ਉਹ ਵੇਚ ਕੇ ਆਪਣਾ ਸਿਸਟਮ ਲਵਾਉਣ ਵਾਸਤੇ ਆਇਆ।
ਹਾਂ ਬਾਈ, ਹਾਂ ਬਾਈ, ਠੀਕ ਹੈ। ਹੂੰ। ਆਇਆ
ਹਾਂ, ਇਹ ਆਇਆ ਮੰਡੇ ਦਾ ਮੁੰਡਾ ਹੈਗਾ, ਭਗਤੇ ਤੋਂ ਆ ਬਾਈ, ਭਗਤਾ ਭਾਈ ਕਾ ਕਹੋਗੇ ਨੰਬਰ ਵੀ ਦੇ ਦੇਣਾ ਸਕਰੀਨ ਤੇ, ਉਦੋਂ ਪੁੱਛ ਲਿਓ।
ਭਗਤਾ ਭਾਈ ਕਾ। ਠੀਕ ਹੈ,
ਉਹ ਆਪਣਾ ਸੁਣ ਕੇ ਗਿਆ ਸੀ, ਉਸ ਤੋਂ ਬਾਅਦ ਜਾ ਕੇ ਉਹਨੇ ਵੇਚ ਕੇ ਆਪਣਾ ਸਿਸਟਮ ਲਵਾਇਆ।
ਠੀਕ ਆ। ਹੂੰ।
ਕਿਆ ਬਾਤ ਹੈ, ਜੇ ਗੱਲਬਾਤ ਹੈਗੀ ਤਾਂ ਤਾਂ ਹੀ ਆ।
ਹਾਂ ਹਾਂ,
ਬਾਕੀ ਆਹ ਸਾਰੀਆਂ ਪੇਟੀਆਂ ਅੱਡੋ ਅੱਡ ਬਣੀਆਂ, ਆਹ ਬੜੀ ਪੇਟੀ ਬਣਾ ਰੱਖੀ ਹੈ ਵੀ ਇੱਕ 'ਚ ਹੀ ਫਿੱਟ ਕਰਤਾ ਸਾਰਾ ਕੁਝ।
ਸਾਰੀਆਂ ਅੱਡੋ ਅੱਡ। ਹਾਂ, ਇਹ ਇੱਕ ਜੇ ਵੱਡਾ ਆ ਗਿਆ ਵੀ ਪੰਦਰਾਂ ਇੰਚੀ ਚਾਰ ਬੇਸਾਂ ਵਾਲਾ ਸਿਸਟਮ ਹੈ ਇਹ।
ਠੀਕ ਹੈ, ਇਹਦੇ 'ਚ ਚਾਰ ਸਪੀਕਰ ਆ ਗਏ ਨਾ, ਚਾਰ ਤੇ ਛੇ ਦਸ।
ਇਹਦੇ ਆ ਗਏ ਬਲਜਿੰਦਰ ਆਪਣੇ ਬਾਈ ਵੀਹ ਸਪੀਕਰ ਆ ਗਏ ਟੋਟਲ।
ਠੀਕ ਹੈ ਬਾਈ।
ਹਾਂ, ਵੀਹ ਸਪੀਕਰ ਹੈ, ਬਾਕੀ ਪਿੱਛੇ ਇਹਦੇ ਫਰੇਮ ਲੱਗਣਾ ਬਾਈ।
ਹੂੰ ਠੀਕ ਹੈ,
ਆਹ ਚੀਜ਼ ਹਜੇ ਤਿਆਰ ਹੋਈ ਜਾਂਦਾ, ਫਰੇਮ ਲੱਗ ਕੇ ਇਹ 'ਚ ਫੋਟੋ ਲੱਗਣੀ ਹੈ।
ਫੋਟੋ ਲੱਗਣੀ ਆ।
ਹਾਂ, ਬੈਕ ਬੈਕ ਉਧਰੋਂ ਹੋਊਗੀ। ਇਹ ਪ੍ਰੋ ਮਾਡਲ ਆ ਬਾਈ ਆਪਣਾ।
ਲੈ ਵੀ। ਹੂੰ
ਲੁੱਕ ਦੇਖਿਓ ਤੇ ਚੱਲਣ ਦੀ ਤਾਂ ਗੱਲ ਬਸ ਉਹ ਆਪ ਦੱਸੋ।
ਆ ਪੱਖੇ ਪੱਖੇ ਲਾ ਰੱਖੇ ਇਹਦੇ ਵਿੱਚ ਬਾਈ?
ਨਹੀਂ, ਇਹ ਹਵਾ ਨਿਕਲਣ ਵਾਸਤੇ ਆ ਬਾਈ, ਏਅਰ ਪਾਈਪਾਂ, ਇਹ ਏਅਰ ਪਾਈਪਾਂ ਨੇ, ਇਹ ਏਅਰ ਪਾਈਪਾਂ ਨੇ ਆ ਗਈਆਂ।
ਅੱਛਾ, ਵੈਸੇ ਕਵਰ ਕਰ ਰੱਖਿਆ ਇਹ ਕੋਈ ਇਹ ਪਾਈਪਾਂ। ਠੀਕ ਹੈ, ਠੀਕ ਹੈ।
ਤੇ
ਤੇ ਇਹ ਮਤਲਬ ਕਿੰਨੇ ਚ ਤਿਆਰ ਹੋ ਜਾਂਦਾ ਘੱਟੋ ਘੱਟ?
ਆਹ ਵਾਲਾ ਸਿਸਟਮ ਪੰਜਾਹ ਹਜ਼ਾਰ ਰੁਪਏ 'ਚ ਤਿਆਰ ਕਰਕੇ ਦਿੰਨੇ ਆ ਬਾਈ।
ਤੇ ਜੇ ਆਪਾਂ ਊਂ ਦੇਖ ਕੇ ਬਈ ਗੱਲਬਾਤ ਕਹਿ ਦਿੰਦੇ ਵੀ ਸਾਡੀ ਵੱਡੀ ਹੈ, ਸਾਡੀ ਵੱਡਾ ਮਹਿੰਗੇ।
ਉਹ ਉਹ ਬਾਈ ਜਿਹੜੇ ਹੁਣ ਲੈ ਕੇ ਗਏ ਆ ਵੀ ਆਪਣੀ ਸਿਸਟਮ ਨਹੀਂ ਲੈ ਕੇ ਗਏ ਬਾਈ, ਆਹ ਬਲੈਰੋ ਵਾਲੇ ਲੈ ਕੇ ਗਏ ਆ ਨਾ, ਉਹ ਕਹਿੰਦੇ ਸਾਡੇ ਪਿੰਡ ਪਚਾਸੀ ਹਜ਼ਾਰ ਦਾ ਸਿਸਟਮ ਲਵਾ ਕੇ ਲਿਆਇਆ ਕੋਈ ਚਾਰ ਬੇਸਾਂ ਵਾਲਾ, ਠੀਕ ਹੈ, ਨਾਮ ਆਪਾਂ ਨਹੀਂ ਲੈਂਦੇ ਕਿਹ ਤੋਂ ਲਵਾ ਕੇ ਲਿਆਇਆ।
ਹੂੰ ਹਾਂ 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 ਬਈ। ਹਾਂ। ਹੂੰ ਠੀਕ ਹੈ। ਹੂੰ ਹੂੰ
ਤੇ ਉਹਨਾਂ ਨੂੰ ਜਦੋਂ ਆਪਣਾ ਆਹ ਚਲਾ ਕੇ ਦਿਖਾਇਆ, ਮੰਨ ਗਏ, ਕਹਿੰਦੇ ਬਾਈ ਇਹਦੇ ਨੇੜੇ ਤੇੜੇ ਵੀ ਨਹੀਂ ਹੈਗੀ ਗੱਲਬਾਤ।
ਹੂੰ
ਆ ਜਿਹੜਾ ਲੱਗਦਾ ਹੀ ਪਤਾ ਆਹ ਤੇਰਾ ਸਾਰਾ ਸ਼ੈੱਡ ਸਭ ਕੁਝ ਗੂੰਜਦਾ ਇਹਦੇ ਨਾਲ ਬਾਈ, ਠੀਕ ਹੈ।
ਆ ਮੈਂ ਚਲਾਇਆ, ਮੈਂ ਅੰਦਰ ਬੈਠਾ ਸੀਗਾ, ਬੜੀ ਗੂੰਜ ਪੈਂਦੀ, ਘੈਂਟ ਗੱਲਬਾਤ। ਹਾਂ, ਗੂੰਜਦਾ ਸੀਗਾ ਬਾਈ।
ਤੇ ਕੁਆਲਿਟੀ ਉਹਨਾਂ ਦੇ ਮੂੰਹੋਂ ਉਹਨਾਂ ਨੇ ਕਹੀ ਆ ਬਈ ਇਹਦੇ ਵਰਗੀ ਨਹੀਂ ਹੈਗੀ।
ਨਹੀਂ ਹੈਗੀ।
ਆਪਣਾ ਪੰਜਾਹ ਹਜ਼ਾਰ ਰੇਟ ਆ, ਉਹਨਾਂ ਦਾ ਪਚਾਸੀ ਬਾਈ। ਤੁਸੀਂ ਹੁਣ ਕੰਪੈਰੀਜ਼ਨ ਕਰ ਲਓ ਕਿੱਥੇ ਗਈਆਂ ਗੱਲਾਂ ਹਨਾ।
ਬਿਲਕੁਲ, ਇਹ ਨਾ ਕਿਉਂ ਵੀ ਕਹਣੀ ਵੀ ਮਾਲ ਮਾੜਾ ਪਾਤਾ ਹੋਊਗਾ, ਮਾਲ ਤਾਂ ਨਹੀਂ ਮਾੜਾ ਪਾਇਆ ਵਿੱਚ, ਵੀ ਸਸਤਾ ਦੇ।
ਤੇ ਬਾਈ ਚੈਲੰਜ ਹੈ, ਉਹਦੇ ਨਾਲੋਂ ਜੇ ਮਾਲ ਮਾੜਾ ਨਿਕਲਿਆ ਬਈ ਫ੍ਰੀ ਪੇਟੀ ਦੇ ਦੇਂਗੇ, ਉਹਦੇ ਨਾਲੋਂ ਚੰਗਾ ਨਿਕਲਿਆ ਵੇ ਫੇਰ ਲਿਓ।
ਹੂੰ ਠੀਕ ਹੈ। ਹੂੰ ਅੱਛਾ, ਪੇਟੀਆਂ ਤੋਂ ਗੱਲ ਯਾਦ ਹੈ ਕਿ ਇੰਨਾ ਸਟਾਕ ਰੱਖਿਆ ਤੁਸੀਂ, ਹੋਲਸੇਲ ਦਾ ਕੰਮ ਤਾਂ ਨਹੀਂ ਕਰਦੇ, ਕੋਈ ਡੀਲਰਸ਼ਿਪ ਤਾਂ ਨਹੀਂ ਖੋਲ੍ਹਦੇ?
ਨਹੀਂ ਹੈਗਾ ਬਈ, ਆਪਣਾ ਬ੍ਰਾਂਚਾਂ ਦਾ ਵੀ ਕੰਮ ਹੈਗਾ।
ਹੂੰ
ਆਪਣਾ ਆਲਰੇਡੀ ਆਪਣੀਆਂ ਮਤਲਬ ਦੋ ਬ੍ਰਾਂਚਾਂ ਖੁੱਲ੍ਹ ਚੁੱਕੀਆਂ, ਦੋ ਇਨ ਪ੍ਰੋਸੈਸ ਚੱਲੀ ਜਾਂਦੀਆਂ ਨੇ, ਮਤਲਬ ਲੁਧਿਆਣੇ ਤੇ ਸੁਨਾਮ ਦੋ ਬ੍ਰਾਂਚਾਂ ਤਾਂ ਖੁੱਲ੍ਹ ਗਈਆਂ, ਤੀਜਾ ਮੇਨ ਆਪਣੀ ਹੈ, ਤੇ ਦੋ ਇਨ ਪ੍ਰੋਸੈਸ ਆ ਜਿਹੜੀਆਂ ਦੋ ਤਿੰਨ ਮਹੀਨਿਆਂ 'ਚ ਓਪਨ ਹੋ ਜਾਣਗੀਆਂ, ਡੱਬ ਵਾਲੀ ਤੇ ਕਾਲਿਆਂ ਦੀ ਮੰਡੀ।
ਠੀਕ ਹੈ। ਹੂੰ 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 ਹੂੰ
ਤੇ ਹੋ ਸਕਦਾ ਅਸੀਂ ਕੋਟਕਪੂਰੇ ਤੇ ਰਾਮਪੁਰੇ ਦੇ ਵਿੱਚੋਂ ਇੱਕ ਬ੍ਰਾਂਚ ਹੋਰ ਓਪਨ ਕਰ ਦਈਏ।
ਕਰ ਦਈਏ, ਬਿਲਕੁਲ।
ਹਾਂ,
ਤੇ ਬਈ ਜੇ ਕਿਸੇ ਨੇ ਬ੍ਰਾਂਚ ਲੈਣੀ ਹੋਵੇ, ਡੀਲਰਸ਼ਿਪ ਆ, ਡੀਲਰ ਬਣਨਾ ਚਾਹੁੰਦਾ ਹਨਾ ਕੋਈ ਵੀ, ਤਾਂ ਉਹ ਬਾਈ ਨਾਲ ਦਿੱਤੇ ਹੋਏ ਨੰਬਰਾਂ 'ਤੇ ਕੰਟੈਕਟ ਕਰ ਸਕਦਾ। ਇਹ ਵਧੀਆ ਗੱਲ ਆ ਵੀ ਹਨਾ, ਕੰਮ ਬਾਈ ਅੱਗੇ ਦੇ ਰਿਹਾ ਗਾ ਤਾਂ ਰੋਜ਼ਗਾਰ ਹੀ ਇੱਕ ਤਰ੍ਹਾਂ ਦਾ, ਤਾਂ ਤੁਸੀਂ ਮਤਲਬ ਕੰਮ ਕਰ ਸਕਦੇ ਹੋ ਹਨਾ ਵਧੀਆ।
ਥੋੜ੍ਹੇ ਪੈਸਿਆਂ 'ਚ ਬਈ, ਥੋੜ੍ਹੇ ਪੈਸਿਆਂ 'ਚ।
ਹਾਂ, ਥੋੜ੍ਹੇ ਪੈਸਿਆਂ 'ਤੇ ਨਾ ਤੁਹਾਨੂੰ ਕੋਈ ਕੰਪਲੇਂਟ ਆਵੇ, ਇਹ ਗੱਲ ਹੈਗੀ ਆ ਵੀ ਤੁਹਾਨੂੰ ਇਹ ਨਹੀਂ ਹੈਗਾ ਵੀ ਮਾੜਾ ਸਿਸਟਮ ਮਿਲ ਜੂ, ਇਹ ਗੱਲ ਹੈਗੀ ਆ ਬਾਈ।
ਮੈਂ ਕਿਹਾ ਬਲਜਿੰਦਰ, ਜਿੰਨੇ ਚਿਰ ਦੀ ਗਰੰਟੀ ਹੋਊ ਉਨੇ ਟਾਈਮ ਦੀ ਗਰੰਟੀ ਸਾਡੀ ਹੈ, ਦੁਕਾਨਦਾਰ ਦੀ ਨਹੀਂ।
ਹਾਂ ਬਿਲਕੁਲ, ਦੇਖਣ ਵਾਲੇ ਆਖਣਗੇ ਵੀ ਬਲਜਿੰਦਰ ਪਤਾ ਨਹੀਂ ਅੱਜ ਇਹ ਉਹ ਦੇਈ ਜਾਂਦਾ ਵੀ ਬਾਈ ਕੰਪਲੇਂਟ ਨਹੀਂ ਆਉਂਦੀ, ਪਰ ਬਾਈ ਨਾਲ ਆਪਾਂ ਰਹਿੰਦੇ ਹਨਾ ਵੀ ਕਿੰਨਾ ਟਾਈਮ ਹੋ ਗਿਆ ਮਿਲਿਆ ਨੂੰ, ਪਰ ਬੰਦੇ ਦਾ ਪਤਾ ਲੱਗ ਜਾਂਦਾ ਨਾ, ਕੁਆਲਿਟੀ ਵੀ ਹੈ ਮਿਊਜ਼ਿਕ ਸਿਸਟਮ ਦੀ, ਬੰਦਾ ਵੀ ਘੈਂਟ ਆ, ਕੋਈ ਲਾਂਭਾ ਨਹੀਂ ਗਾ।
ਗੱਲ ਨਹੀਂ ਬੜੀ।
ਤੇ ਬਾਕੀ ਇੱਧਰ ਸਾਰੇ ਆ ਟਰੈਕਟਰ ਖੜੇ ਆਗੇ, ਦੇਖ ਸਕਦੇ ਹੋ। ਤੇ ਇਸ ਤੋਂ ਇਲਾਵਾ ਬਈ ਜੇ ਕਿਸੇ ਨੇ ਆ ਮਿਊਜ਼ਿਕ ਸਿਸਟਮ ਬਾਏ ਕਰਨੇ ਆ ਤਾਂ ਦਿੱਤੇ ਹੋਏ ਨੰਬਰਾਂ 'ਤੇ ਕੰਟੈਕਟ ਕਰ ਸਕਦੇ ਹੋ ਤੁਸੀਂ, ਤਾਂ ਜਿੱਦਾਂ ਦੀ ਚਾਹੋ ਉਸ ਦੀ ਪੇਟੀ ਵੀ ਤਿਆਰ ਕਰ ਦੇਣਗੇ। ਮੋਡੀਫਿਕੇਸ਼ਨ ਦੇ ਵਿੱਚ ਤਾਂ ਅੱਤ ਕਰਾਈ ਵੀ ਹੈ ਬਾਈ ਨੇ। ਤੇ ਹੋਰ ਕੋਈ ਗੱਲਬਾਤ ਬਾਈ?
ਇੱਕ ਗੱਲ ਬਾਈ ਹੋਰ ਬਲਜਿੰਦਰ, ਕੋਈ ਬੰਦਾ ਬਲਜਿੰਦਰ ਦੀ ਵੀਡੀਓ ਦੇਖ ਕੇ ਆਉਂਦਾ, ਠੀਕ ਹੈ, ਤੇ ਬੰਦਾ ਬੁੱਕ ਕਰਾ ਦੇ ਸਿਸਟਮ ਸਾਨੂੰ, ਕਈ ਵਾਰੀ ਦੂਰੋਂ ਬੰਦੇ ਨੇ ਬੁੱਕ ਕਰਾ ਲਿਆ, ਬੰਦਾ ਸਿਸਟਮ ਲੈਣ ਆ ਗਿਆ ਸਾਡੇ ਕੋਲੇ, ਬੰਦੇ ਦੇ ਸਿਸਟਮ ਨਹੀਂ ਜੱਚਦਾ ਬਾਈ, ਠੀਕ ਆ ਬਲਜਿੰਦਰ, ਉਹਨੇ ਬਲਜਿੰਦਰ ਨੂੰ ਲਾਂਭਾ ਨਹੀਂ ਦੇਣਾ।
ਹੂੰ ਹੂੰ ਠੀਕ ਹੈ। ਹੂੰ ਹੂੰ ਠੀਕ। ਹੂੰ
ਪਤਾ ਕਿਉਂ ਨਹੀਂ ਦੇਣਾ?
ਹੂੰ ਹੂੰ
ਅਸੀਂ ਉਹਦੀ ਪੂਰੀ ਦੀ ਪੂਰੀ ਪੇਮੈਂਟ ਰਿਫੰਡ ਕਰਾਂਗੇ, ਸਿਸਟਮ ਇੱਥੇ ਹੀ ਛੱਡ ਜੇ ਬੰਦਾ।
ਇੰਨਾ ਮਤਲਬ ਉਹ ਕਰ ਰਹੇ ਆ ਤੁਸੀਂ।
ਹਾਂ, ਬੰਦਾ ਬੁੱਕ ਕਰਾਇਆ ਹੋਵੇ, ਬੰਦਾ ਸਾਥੋਂ ਚੱਕਣ ਆ ਗਿਆ, ਅਸੀਂ ਇੱਥੇ ਟੈਸਟ ਕਰਾਇਆ, ਹਾਂ ਸਾਨੂੰ ਪਤਾ ਨਾ ਉਹ ਗੱਲ ਦਾ ਵੀ ਉਹਨੇ ਟੈਸਟ ਕਰਾਇਆ, ਉਹ ਬੰਦੇ ਨੂੰ ਜਚੇ ਨਾ ਗੱਲ, ਠੀਕ ਹੈ।
ਹੂੰ ਹੂੰ ਪਰ ਇਹ ਹੋ ਨਹੀਂ ਸਕਦਾ। ਹਾਂ। ਹੂੰ ਹੂੰ
ਤਾਂ ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਇਹਨੂੰ ਬਾਈ ਨੂੰ ਕਾਲ ਕਰਕੇ ਤੁਸੀਂ ਕਹਿ ਸਕਦੇ ਹੋ ਬਾਈ ਉਹ ਗੱਲ ਬਾਈ ਨੇ ਵੀਡੀਓ 'ਚ ਬੋਲੀ ਸੀ, ਬਾਈ ਜਿੰਨੀ ਉਹਦੀ ਬੁਕਿੰਗ ਆਊਗੀ ਇੱਕ ਰੁਪਈਆ ਵੀ ਨਹੀਂ ਕੱਟਾਂਗੇ, ਸਾਰੀ ਦੀ ਸਾਰੀ ਬੁਕਿੰਗ ਰਿਫੰਡ ਕਰਾਂਗੇ, ਸਿਸਟਮ ਇੱਥੇ ਹੀ ਧਰ ਜੀ, ਨੋ ਪ੍ਰੋਬਲਮ।
ਹੂੰ ਹੂੰ ਕਿਆ ਬਾਤ ਹੈ ਬਈ।
ਹਾਂ।
ਤੇ ਆਹ ਗੱਲਬਾਤ ਹੁੰਦੀ ਹੈ ਹਨਾ, ਤੇ ਪਿੰਡ ਦੇ ਵਿੱਚ ਬਹਿ ਕੇ ਬਾਈ ਕਿੰਨਾ ਵਧੀਆ ਕੰਮ ਕਰ ਰਿਹਾ ਹੈਗਾ ਤੇ ਬਾਕੀ ਰੋਜ਼ਗਾਰ ਵੀ ਦੇ ਰਿਹਾ, ਵੱਡੀ ਗੱਲ ਆ। ਤੇ ਆਹ ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਮਿਲਦੇ ਹਾਂ ਫਿਰ ਹੋਰ ਕਿਸੇ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ।